ਔਰ Punjab ਦਾ ਇਤਿਹਾਸ ਵੀ ਇਸ ਗੱਲ ਦਾ ਬਹੁਤ ਗਵਾਹ ਹੈ ਕਿ ਪੰਜਾਬੀ ਜਿਹੜੇ Punjab ਪ੍ਰਤੀ ਬੜੇ ਵਫਾਦਾਰ ਰਹੇ ਨੇ। ਜਿੰਨੀਆਂ ਤੁਹਾਡੀਆਂ ਅਪਰੋਚ ਹੈ, ਜਿੰਨਾ ਤੁਹਾਡਾ ਮੰਥਨ ਹੈ, ਉਹ ਸਿਰਫ ਇਸੇ ਗੱਲ ਤੇ ਚੱਲੀ ਜਾਂਦੇ ਆ ਸਾਰੇ Punjab ਦੇ ਰਾਜਨੀਤਿਕ ਲੋਕਾਂ ਦਾ ਕਿ Punjab ਦੀ ਸੱਤਾ ਤੇ ਕਿਵੇਂ ਕਾਬਜ਼ ਹੋਈਏ। ਬਸ ਇਸ ਤੋਂ ਸਿਵਾਏ ਤੁਹਾਨੂੰ ਕਿਤੇ ਇਹਨਾਂ ਦੀਆਂ ਟੋਟਲ ਕਾਰਵਾਈਆਂ ਦੇ ਵਿੱਚ ਕੁਝ ਨਹੀਂ ਲੱਭੇਗਾ। ਉਹ ਗਿਆਨੀ ਜੈਲ ਸਿੰਘ ਵੀ ਆਏ ਆ ਤੇ ਉਹਨਾਂ ਦੇ ਸਮੇਂ ਦੇ ਵਿੱਚ ਵੀ ਕੁਝ ਸਰਕਾਰੀ ਕਾਲਜਾਂ ਦਾ ਖੁੱਲ੍ਹਣਾ, ਸਿੱਖਿਆ ਨੂੰ ਪਿੰਡਾਂ ਤੱਕ ਪਹੁੰਚਾਉਣ ਦਾ ਉਪਰਾਲਾ ਹੋਣਾ ਔਰ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਿਰਮਾਣ ਵਰਗੀਆਂ ਜਿਹੜੀਆਂ ਉਹ ਉਹ ਲੈ ਕੇ ਆਉਣੀਆਂ ਗੱਲਾਂ ਔਰ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਿਰਮਾਣ ਕਰਾਉਣਾ। ਜੇ ਕਿਤੇ ਉਸ ਵੇਲੇ ਦੋਨਾਂ ਦੇ ਵਿੱਚ ਸ਼ਾਇਦ ਕੋਈ ਕੰਪਰੋਮਾਈਜ਼ ਹੋ ਜਾਂਦਾ ਤੇ Punjab ਦੇ ਇਹ ਹਾਲਾਤ ਨਹੀਂ ਸੀ ਹੋਣੇ। ਸ਼ਾਇਦ Punjab ਪ੍ਰਤੀ ਕੇਂਦਰ ਕੋਈ ਵੱਖਰੇ ਨਜ਼ਰੀਏ ਨਾਲ ਤੇ ਉਹ ਆਸ ਕਰਦੇ ਆ, ਪਰ ਬਹੁਤੀ ਵਾਰ ਹੋਇਆ ਕਿ ਪੰਜਾਬੀਆਂ ਨੇ ਤੇ ਆ ਬਾਨਵੇਂ ਤੋਂ ਚੁਰਾਨਵੇਂ ਕਰ ਦਿੱਤੇ ਤੇ ਪੰਜਾਬੀਆਂ ਦੀ ਪ੍ਰਤੀ ਇੱਕ ਵੀ ਪਾਲਿਸੀ ਇਹਨਾਂ ਦੀ ਤੁਹਾਨੂੰ ਨਹੀਂ, ਸਿਵਾਏ ਉਹ ਰਿਉੜੀਆਂ ਜਿਹੀਆਂ ਦੇਣ ਤੋਂ।
Punjab twenty four seven T V ਤੇ ਤੁਹਾਡਾ ਕਰਦੇ ਹਾਂ ਜੀ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ ਲੈ ਕੇ ਅਸੀਂ ਹਾਜ਼ਰ ਹੋ ਗਏ। ਮੇਰੇ ਨਾਲ ਹੀਰਾ ਸਿੰਘ ਹੰਸਪਾਲ ਜੀ ਨੇ। ਉਹਨਾਂ ਕੋਲੋਂ Punjab ਤੇ ਜਿਹੜੇ ਹਾਲਾਤ ਜਿਹੜੇ ਚੱਲ ਰਹੇ ਉੱਥੇ, ਕਿਸਾਨ ਮੂਵਮੈਂਟ ਤੇ ਅਕਾਲੀ ਦਲ ਦੀ ਸਿਆਸਤ, ਉਹਦੇ ਬਾਰੇ ਅਸੀਂ ਅੱਜ ਕੇਂਦਰਿਤ ਕਰਾਂਗੇ ਆਪਣੀ ਸਾਰੀ ਗੱਲਬਾਤ। ਸੋ ਸਭ ਤੋਂ ਪਹਿਲਾਂ ਤਾਂ ਹੰਸਪਾਲ ਜੀ, ਤੁਹਾਡਾ ਸਵਾਗਤ ਜੀ ਆਇਆਂ ਨੂੰ।
ਮੇਰੇ ਵੱਲੋਂ Punjab twenty four seven T V ਦੇ ਸਤਿਕਾਰਯੋਗ ਦਰਸ਼ਕਾਂ ਨੂੰ, ਗਿੱਲ ਸਾਹਿਬ ਤੁਹਾਨੂੰ ਤੇ ਟੈਕਨੀਕਲ ਟੀਮ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਔਰ ਜਿਵੇਂ ਤੁਸੀਂ ਹੁਣ ਕਿਹਾ ਹੀ ਹੈ ਕਿ ਅਸੀਂ ਅੱਜ ਥੋੜ੍ਹਾ ਜਿਹਾ Punjab ਨੂੰ ਮੁਖਾਤਬ ਹੋਵਾਂਗੇ ਕਿ Punjab ਦੇ ਜਿੰਨੇ ਗੰਭੀਰ ਮਸਲੇ ਨੇ ਉਹਨਾਂ ਉੱਤੇ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਲੱਗ ਰਹੀਆਂ ਨੇ ਕਿ ਉਹਨਾਂ ਨੂੰ Punjab ਬਾਰੇ ਕੋਈ ਚਿੰਤਾ ਨਹੀਂ, Punjab ਬਾਰੇ ਉਹਨਾਂ ਦੇ ਕੋਈ ਕੰਸਰਨ ਨਹੀਂ ਹੈਗੇ। ਤੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਪੰਜਾਬੀ ਵੀ ਹੈਗੀਆਂ ਨੇ ਕਿ ਨਹੀਂ। ਤੇ ਪੰਜਾਬੀ ਖੂਨ ਦੇ ਵਿੱਚ ਬੜੀ ਵਫਾਦਾਰੀ ਹੈ ਔਰ Punjab ਦਾ ਇਤਿਹਾਸ ਵੀ ਇਸ ਗੱਲ ਦਾ ਬਹੁਤ ਗਵਾਹ ਹੈ ਕਿ ਪੰਜਾਬੀ ਜਿਹੜੇ Punjab ਪ੍ਰਤੀ ਬੜੇ ਵਫਾਦਾਰ ਰਹੇ ਨੇ। ਪਰ ਮੌਜੂਦਾ ਸਥਿਤੀਆਂ ਦੇ ਵਿੱਚ ਤੁਹਾਨੂੰ ਰਾਜਨੀਤਿਕ ਲੋਕਾਂ ਦਾ ਜਿਹੜਾ ਤੰਤਰ ਹੈ ਜਾਂ ਰਾਜਨੀਤਿਕ ਲੋਕਾਂ ਦਾ ਜਿਹੜੀ ਸਥਾਪਤੀ ਆ ਜਾਂ ਰਾਜਨੀਤਿਕ ਲੋਕ ਜਿਹੜਾ ਬਿਰਤਾਂਤ ਸਿਰਜ ਰਹੇ ਆ, ਉਹਦੇ ਵਿੱਚ ਉਹਨਾਂ ਦੀ ਤੁਹਾਨੂੰ ਰਾਜਨੀਤੀ ਦਿਸ ਰਹੀ ਆ, ਪਰ Punjab ਕਿਤੇ ਨਹੀਂ ਦਿਸ ਰਿਹਾ, ਜਿਹੜਾ ਕਿ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਔਰ ਖਾਸ ਤੌਰ ਤੇ ਇਸ ਵੇਲੇ Punjab ਦੇ ਵਿੱਚ ਜਿਹੜੇ ਕਿਸਾਨੀ ਧਿਰਾਂ ਨੇ, ਜੇ ਉਹ ਜਿਹੜੀਆਂ ਇਸ ਵੇਲੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੇ ਉੱਤੇ ਜਿਹੜੀ ਇਹਨਾਂ ਦੀ ਪਹੁੰਚ ਆ Punjab ਦੇ ਰਾਜਨੀਤਿਕ ਲੋਕਾਂ ਦੀ, Punjab ਦੀਆਂ ਰਾਜਨੀਤਿਕ ਪਾਰਟੀਆਂ ਦੀ, ਜਿਹੜੇ ਰਾਜਨੀਤਿਕ ਲੋਕ ਨੇ, ਇਹਨਾਂ ਦੀ ਬੜੀ ਪੇਤਲੀ ਜਿਹੀ ਹੈਗੀ ਆ ਸੋਚ ਉਹਦੇ ਉੱਤੇ, ਜਿਹੜੀ ਕਿ ਬਹੁਤ ਵੱਡੀਆਂ ਚਿੰਤਾਵਾਂ ਨੂੰ ਜਨਮ ਦੇ ਰਹੀ ਆ। ਸੋ ਸਾਰਾ ਬੁੱਧੀਜੀਵੀ ਵਰਗ, ਤੁਹਾਡੇ ਵਰਗੇ ਜਿਹੜੇ ਚਿੰਤਨ ਕਰਨ ਵਾਲੇ ਲੋਕ ਨੇ, ਤੁਹਾਡੇ ਵਰਗੇ ਉਹ ਲੋਕ ਜਿਹੜੇ Punjab ਪ੍ਰਤੀ ਵਫਾਦਾਰ ਨੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਜਿਹੜੇ ਇਸ ਵੇਲੇ ਬਹੁਤ ਜ਼ਿਆਦਾ ਦੁਖਦ ਪਲ ਨੇ ਔਰ ਦਿਮਾਗੀ ਤੌਰ ਦੇ ਉੱਤੇ ਵੀ ਉਹ ਇਹ ਸੋਚਦੇ ਆ ਵੀ ਇਹ Punjab ਦਾ ਰਾਜਨੀਤਿਕ ਜਿਹੜਾ ਢਾਂਚਾ ਹੈ, ਇਹ ਕਿਸ ਪਾਸੇ ਵੱਲ ਵੱਧ ਰਿਹਾ ਹੈ। ਜਿਸ ਸਟੇਟ ਦੇ ਵਿੱਚ ਰਹਿ ਕੇ ਤੁਸੀਂ ਰਾਜਨੀਤੀ ਕਰਨੀ ਹੈ, ਉਹਦੇ ਸੰਕਟਾਂ ਦੇ ਉੱਤੇ ਤੁਸੀਂ ਬਿਲਕੁਲ ਚਿੰਤਨਸ਼ੀਲ ਨਹੀਂ ਹੈਗੇ ਤੇ ਸਾਰੀ ਦੀ ਸਾਰੀ ਤੁਹਾਡੀਆਂ ਜਿੰਨੀਆਂ ਵੀ ਕਾਰਵਾਈਆਂ ਨੇ, ਜਿੰਨੀਆਂ ਤੁਹਾਡੀਆਂ ਅਪਰੋਚ ਹੈ, ਜਿੰਨਾ ਤੁਹਾਡਾ ਮੰਥਨ ਹੈ, ਉਹ ਸਿਰਫ ਇਸੇ ਗੱਲ ਤੇ ਚੱਲੀ ਜਾਂਦੇ ਆ ਸਾਰੇ Punjab ਦੇ ਰਾਜਨੀਤਿਕ ਲੋਕਾਂ ਦਾ ਕਿ Punjab ਦੀ ਸੱਤਾ ਤੇ ਕਿਵੇਂ ਕਾਬਜ਼ ਹੋਈਏ।
ਹੂੰ
ਬਸ ਇਸ ਤੋਂ ਸਿਵਾਏ ਤੁਹਾਨੂੰ ਕਿਤੇ ਇਹਨਾਂ ਦੀਆਂ ਟੋਟਲ ਕਾਰਵਾਈਆਂ ਦੇ ਵਿੱਚ ਕੁਝ ਨਹੀਂ ਲੱਭੇਗਾ।
ਹੰਸਪਾਲ ਜੀ, ਇਹ ਫੀਨੋਮਨਾ ਕੋਈ ਨਵਾਂ ਨਹੀਂ ਆ। ਇਹ ਆਪਾਂ ਆਮ ਤੌਰ ਤੇ ਸਾਰੇ ਜਣੇ ਇਹ ਮਹਿਸੂਸ ਕਰਦੇ ਆ ਕਿ ਜਿਹੜਾ ਕੇਜਰੀਵਾਲ ਹੋਰਾਂ ਦਾ ਇੱਕ ਨਵਾਂ ਇੱਕ ਇਨਕਲਾਬੀ ਸਿਧਾਂਤ ਲੈ ਕੇ ਆਏ ਸੀ ਉਹ ਕਿ ਅਸੀਂ ਬਦਲ ਦਿਆਂਗੇ ਸਾਰਾ ਕੁਝ, ਇਹਦਾ ਕਰਕੇ ਅਸੀਂ ਜ਼ਿਆਦਾ ਚਿੰਤਾਤੁਰ ਹੋਏ ਆ ਜਾਂ ਤੇ ਮੰਥਨ ਜ਼ਿਆਦਾ ਕਰਦੇ ਆ। ਵੈਸੇ ਤੇ ਜਦੋਂ ਦੀ ਆਜ਼ਾਦੀ ਮਿਲੀ ਉਦੋਂ ਤੋਂ ਲੈ ਕੇ ਹੁਣ ਤੱਕ Punjab ਪ੍ਰਤੀ ਕਿੰਨੇ ਕੁ ਜਿਹੜੇ ਲੀਡਰਸ਼ਿਪ ਰਹੀਆਂ ਨੇ, ਜਿਹੜੀਆਂ ਵੀ ਜੇ ਕੁਝ ਲੋਕ ਕਹਿੰਦੇ ਆ ਕਿ ਕੈਰੋਂ ਵਾਲਾ ਪੀਰੀਅਡ ਜਿਹੜਾ ਸੀਗਾ ਜਾਂ ਆਪਾਂ ਜਦੋਂ ਕੇਂਦਰ ਵਿੱਚ ਜਵਾਹਰ ਲਾਲ ਨਹਿਰੂ ਸੀ, ਕਿਉਂਕਿ ਉਦੋਂ ਨਵੇਂ ਨਵੇਂ ਆਜ਼ਾਦ ਹੋਏ ਸੀ, ਦੇਸ਼ ਪ੍ਰਤੀ ਲੋਕਾਂ ਦਾ ਸੋਚਣ ਦਾ ਨਜ਼ਰੀਆ ਹੋਰ ਸੀ, ਉਹ ਪੀਰੀਅਡ ਨੂੰ ਜੇ ਬਾਹਰ ਕੱਢ ਦਈਏ, ਉਸ ਸਮੇਂ ਦੇ ਜੇ ਆਪਾਂ ਗੱਲ ਕਰਦੇ ਹਾਂ ਮਹਿੰਦਰ ਸਿੰਘ ਰੰਧਾਵਾ ਹੋਰਾਂ ਦੀ, ਜਿਹੜੇ ਆਈਏਐਸ ਅਫਸਰ ਸੀਗੇ, ਜਾਂ ਕੈਰੋਂ ਹੋਰੀਂ, ਜਿਹੜੀ ਉਹਨਾਂ ਦੀ ਨਿਰੋਲ ਟੀਮ ਸੀਗੀ, ਜਿਸ ਤਰ੍ਹਾਂ ਉਹਨਾਂ ਨੇ ਤਨਦੇਹੀ ਨਾਲ ਕੰਮ ਕੀਤਾ, ਉਦਾਂ ਦਾ ਤੇ ਕੋਈ ਵੀ ਸਮਾਂ ਨਹੀਂ ਆਇਆ ਬਾਅਦ ਚ।
ਨਹੀਂ, ਤੁਸੀਂ ਉਸ ਤੋਂ ਬਾਅਦ ਵੀ ਜੇ ਤੁਸੀਂ ਦੇਖੋਗੇ ਨਾ, ਲక్ష్ਮਣ ਸਿੰਘ ਗਿੱਲ ਉਹਨਾਂ ਦੀ ਥੋੜਾ ਸਮਾਂ ਭਾਵੇਂ ਸਰਕਾਰ ਰਹੀ ਹੈ, ਪਰ ਉਹ ਸਰਕਾਰ ਨੇ ਬੜਾ ਥੋੜੇ ਸਮੇਂ ਦੇ ਵਿੱਚ ਹੀ ਯਾਦਗਾਰੀ ਚੀਜ਼ਾਂ ਜਿਹੜੀਆਂ Punjab ਨੂੰ ਦਿੱਤੀਆਂ।
ਪਰ ਉਹ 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 ਸਰਕਾਰਾਂ ਜਿਹੜੀਆਂ ਥੋੜੇ ਥੋੜੇ ਸਮੇਂ ਦੀਆਂ ਰਹੀਆਂ, ਉਹਨਾਂ ਨੂੰ ਕੋਈ ਲੋਕਾਂ ਦਾ ਮੈਂਡੇਟ ਨਹੀਂ ਸੀ ਹੈਗਾ, ਉਹ ਤੇ ਜੋੜ ਤੋੜ ਨਾਲ ਬਣੇ ਲੋਕ ਸੀ ਸਾਰੇ।
ਮਤਲਬ ਗਿੱਲ ਸਾਹਿਬ, ਇਹ ਹੈਗਾ ਵੀ ਜਦੋਂ ਵੀ ਤੁਹਾਡੇ ਹੱਥ ਸੱਤਾ ਆ ਜੇ, ਸੱਤਾ ਥੋੜੇ ਸਮੇਂ ਦੀ ਹੋਏ, ਬਹੁਤੇ ਸਮੇਂ ਦੀ ਹੋਏ, ਉਹਦੇ ਉੱਤੇ ਜਿਸ ਤੁਸੀਂ ਰਾਜ ਦੇ ਵਿੱਚ ਰਹਿੰਦੇ ਆ, ਜਿਸ ਕੌਮ 'ਚ ਰਹਿੰਦੇ ਆ, ਜਿਸ ਫਿਰਕੇ 'ਚ ਰਹਿੰਦੇ ਆ, ਜੇ ਤੁਸੀਂ ਉਹਦੇ ਲਈ ਥੋੜਾ ਜਿਹਾ ਵੀ ਵਧੀਆ ਕਰ ਜੋ ਤੇ ਮੇਰਾ ਖਿਆਲ ਉਹ ਸਗੋਂ ਜਿਹੜੀ ਬਹੁਤ ਮੈਂਡੇਟ ਨਾਲ ਆਈਆਂ ਹੁੰਦੀਆਂ ਸਰਕਾਰਾਂ ਨੇ, ਉਸ ਤੋਂ ਵੀ ਵਧੀਆ ਕਰ ਜਾਂਦੇ ਕਿ ਤੁਹਾਡੇ ਲਈ ਥੋੜੇ ਸਮੇਂ ਲਈ ਆਈ।
ਹੂੰ
ਹੁਣ ਪੰਜਾਬੀ ਭਾਸ਼ਾ ਨੂੰ ਗਿੱਲ ਸਾਹਿਬ ਤੋਂ ਬਿਨਾਂ ਕਿਸੇ ਨੇ ਵੀ ਸਰਕਾਰੀ ਪੱਧਰ ਤੇ ਮਾਨਤਾ ਦੇਣ ਦਾ ਕਦੀ ਸੋਚਿਆ ਵੀ ਨਹੀਂ ਸੀ।
ਹੂੰ
ਉਹ ਥੋੜੇ ਸਮੇਂ ਲਈ ਆਏ, ਥੋੜੇ ਸਮੇਂ ਲਈ ਉਹਨਾਂ ਨੇ ਇਹ ਕੀਤਾ ਔਰ Punjab ਦੇ ਵਿੱਚ ਜਿਹੜੀਆਂ ਪੇਂਡੂ ਸੜਕਾਂ ਦੇ ਨਿਰਮਾਣ ਦੀ ਵਿਉਂਤਬੰਦੀ ਸੀ, ਇਹ ਵੀ ਉਹਨਾਂ ਨੇ ਕੀਤੀ ਔਰ Punjab ਦਾ ਸੁਚਾਰੂ ਜਿਹੜਾ ਮੰਡੀਕਰਨ ਸੀਗਾ, ਉਹਦੇ ਵਿੱਚ ਵੀ ਗਿੱਲ ਸਾਹਿਬ ਦੀ ਬੜੀ ਉੱਘਾ ਯੋਗਦਾਨ ਸੀ। ਔਰ ਜੇ ਉਹਨਾਂ ਤੋਂ ਬਾਅਦ ਵੀ ਤੁਸੀਂ ਵੇਖੋ, ਗਿਆਨੀ ਜੈਲ ਸਿੰਘ ਵੀ ਆਏ ਆ ਤੇ ਉਹਨਾਂ ਦੇ ਸਮੇਂ ਦੇ ਵਿੱਚ ਵੀ ਕੁਝ ਸਰਕਾਰੀ ਕਾਲਜਾਂ ਦਾ ਖੁੱਲਣਾ, ਸਿੱਖਿਆ ਨੂੰ ਪਿੰਡਾਂ ਤੱਕ ਪਹੁੰਚਾਉਣ ਦਾ ਉਪਰਾਲਾ ਹੋਣਾ ਔਰ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਿਰਮਾਣ ਵਰਗੀਆਂ ਜਿਹੜੀਆਂ ਉਹ ਉਹ ਲੈ ਕੇ ਆਉਣੀਆਂ ਗੱਲਾਂ ਔਰ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਿਰਮਾਣ ਕਰਾਉਣਾ, ਇਹ ਵਾਲੇ ਕੁਝ ਗੱਲਾਂ ਸੀਗੀਆਂ ਉਹਨਾਂ ਦੀ ਉਹਨਾਂ ਦੀ ਕਾਰਜਸ਼ੈਲੀ ਦੇ ਵਿੱਚੋਂ ਤੁਹਾਨੂੰ ਫਿਰ ਵੀ ਕਿਤੇ Punjab ਪ੍ਰਤੀ ਚਿੰਤਾ, Punjab ਪ੍ਰਤੀ ਸੁਹਿਰਦਤਾ ਝਲਕਦੀ ਸੀ।
ਪਰ ਉਸ ਤੋਂ ਬਾਅਦ ਜਿਉਂ ਦਰਬਾਰਾ ਸਿੰਘ ਦੀ ਸਰਕਾਰ ਆਉਂਦੀ ਆ, ਦਰਬਾਰਾ ਸਿੰਘ ਤੋਂ ਬਾਅਦ ਲਗਾਤਾਰ ਤੁਸੀਂ ਜਿੰਨੇ ਸੀਐਮ ਆਏ ਨੇ, ਉਹਨਾਂ ਦੀਆਂ ਚਿੰਤਾਵਾਂ ਇਹੀ ਰਹੀਆਂ ਕਿ ਹੁਣ ਤਾਂ ਸੱਤਾ ਦੀ ਪ੍ਰਾਪਤੀ ਹੋ ਗਈ ਹੈ ਔਰ ਅਗਲੀ ਇਲੈਕਸ਼ਨ ਦੇ ਵਿੱਚ ਫਿਰ ਸੱਤਾ ਦੀ ਪ੍ਰਾਪਤੀ ਜਿਹੜੀ ਹੈ ਉਹ ਕਿਵੇਂ ਕਰਨੀ ਹੈ। ਸਾਰੇ ਉੱਥੇ ਕੇਂਦਰਿਤ ਰਹੇ ਔਰ Punjab ਸਹਿਜੇ ਸਹਿਜੇ ਇਹਨਾਂ ਦੀ ਰਾਜਨੀਤੀ ਤੋਂ ਬਾਹਰ ਹੁੰਦਾ ਰਿਹਾ ਔਰ Punjab ਪ੍ਰਤੀ ਇਹਨਾਂ ਦੀ ਸੁਹਿਰਦਤਾ ਜਿਹੜੀ ਹੈ ਉਹ ਘਟਦੀ ਗਈ, ਜਿਹਦੇ ਕਰਕੇ Punjab ਅੱਜ ਐਸ ਮੁਹਾਨ ਤੇ ਖੜਾ ਹੈ।
ਹੰਸਪਾਲ ਜੀ, ਜੇ ਮੈਂ ਤੁਹਾਨੂੰ ਇਹ ਤੁਹਾਡੇ ਕੋਲ ਜਾਣਨਾ ਚਾਹਾਂ ਕਿ ਜਿਹੜਾ Punjab ਦਾ ਵੋਟਰ ਹੈ, ਜਿਹੜਾ ਹੁਣ ਨੌਜਵਾਨ ਪੀੜ੍ਹੀ ਜਿਹੜੀ ਆਜ਼ਾਦੀ ਤੋਂ ਬਾਅਦ ਤੀਜੀ ਨਸਲ ਆ ਗਈ ਹੋਏਗੀ ਹੁਣ ਤੱਕ, ਜੇ ਆਪਾਂ ਵੀਹ ਪੱਚੀ ਸਾਲ ਦਾ ਵੀ ਵਕਫਾ ਬੰਨੀਏ ਇੱਕ ਪੀੜ੍ਹੀ ਦਾ, ਤੇ ਜਿਹੜੀ ਹੁਣ ਤੀਜੀ ਪੀੜ੍ਹੀ ਜਿਹੜੀ ਹੁਣ ਉੱਥੇ ਰਹਿ ਰਹੀ ਆ, ਉਹ ਕਿੰਨੀ ਕੁ ਸੰਜੀਦਾ ਆ ਕਿ ਸਾਡੇ ਕਿਹੋ ਜਿਹੀ ਰਾਜਨੀਤੀ ਹੋਵੇ ਤੇ ਸਾਡਾ ਜਿਹੜਾ ਸਟੇਟ ਹੈ ਉਹ ਕਿਹੋ ਜਿਹੀ ਹੋਵੇ ਜਾਂ ਸਾਡਾ ਮੁਲਕ ਕਿਹੋ ਜਿਹਾ ਹੋਵੇ। ਉਹ ਕਹਿੰਦੇ ਹੁੰਦੇ ਨਾ ਕਿ ਜਿਸ ਤਰ੍ਹਾਂ ਦੀ ਪਰਜਾ ਹੁੰਦੀ ਉਹੋ ਜਿਹਾ ਉਹਨੂੰ ਰਾਜਾ ਮਿਲਦਾ। ਕਿਤੇ ਨਾ ਕਿਤੇ ਤੁਹਾਨੂੰ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਵੋਟਰ ਹੈ, ਜਿਹੜੀ ਵੋਟ ਸ਼ਕਤੀ ਹੈ, ਜਿਹਨੂੰ ਅਸੀਂ ਲੋਕਤੰਤਰ ਕਹਿੰਦੇ ਆ, ਉਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਗਿਰਾਵਟਾਂ ਆਈਆਂ ਜਿਹਦੇ ਕਰਕੇ ਸਾਨੂੰ ਸਹੀ ਲੀਡਰਸ਼ਿਪ ਨਹੀਂ ਮਿਲੀ? ਨਹੀਂ ਤਾਂ ਜਿਹੜਾ ਜਿਹੜਾ ਪਬਲਿਕ ਪ੍ਰੈਸ਼ਰ ਹੁੰਦਾ, ਜਿੰਨੀਆਂ ਕੁ ਆਜ਼ਾਦੀਆਂ ਸਾਨੂੰ ਦਿੱਤੀਆਂ ਨੇ ਲੋਕਤੰਤਰ ਨੇ, ਇਹਦਾ ਮੋੜਾ ਕੱਟ ਸਕਦੇ ਸੀ।
ਨਹੀਂ ਗਿੱਲ ਸਾਹਿਬ, ਤੁਸੀਂ ਵਿੱਚ ਦਾ ਜਿਹੜਾ ਇੱਕ ਪੀਰੀਅਡ ਰਿਹਾ ਨਾ, ਉਸ ਤੋਂ ਬਾਅਦ ਜਦੋਂ ਖਾਸ ਤੌਰ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ Punjab ਦਾ ਜਿਹੜਾ ਸੀਨ ਆ ਉਹਦੇ ਵਿੱਚ ਉਹਦੇ ਹੁੰਦੇ ਆ, ਉਹਦੇ ਉੱਤੇ ਆਉਂਦੇ ਆ, ਤੇ ਉੱਥੇ ਫਿਰ ਤੁਸੀਂ ਉਸ ਦੇ ਵਿੱਚ ਵੇਖੋਗੇ ਕਿ ਜਿਹੜਾ ਸੀ ਨਾ ਇੱਕ ਦੂਜੇ ਨੂੰ ਨਾ ਸਹਿਣ ਦੀ ਤੇ ਜਿੱਦ ਜਿਹੜੀ ਸੀ ਉਹ ਆਮ ਤੌਰ ਤੇ ਸਾਹਮਣੇ ਆਉਣੀ ਸ਼ੁਰੂ ਹੋ ਗਈ। ਔਰ ਉਧਰੋਂ ਇੰਦਰਾ ਗਾਂਧੀ ਵੀ ਬਹੁਤ ਜਿੱਦੀ ਸੀ, ਜਿਹਨੇ ਜਿੱਦ ਰੱਖੀ Punjab ਦੇ ਮਸਲਿਆਂ ਤੇ, ਔਰ ਉਧਰੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਿੱਤ ਜਿੱਦ ਸੀ।
ਹੂੰ
ਜੇ ਕਿਤੇ ਉਸ ਵੇਲੇ ਦੋਨਾਂ ਦੇ ਵਿੱਚ ਸ਼ਾਇਦ ਕੋਈ ਕੰਪਰੋਮਾਈਜ਼ ਹੋ ਜਾਂਦਾ ਤੇ Punjab ਦੇ ਇਹ ਹਾਲਾਤ ਨਹੀਂ ਸੀ ਹੋਣੇ, ਸ਼ਾਇਦ Punjab ਪ੍ਰਤੀ ਕੇਂਦਰ ਕੋਈ ਵੱਖਰੇ ਨਜ਼ਰੀਏ ਨਾਲ। ਪਰ ਕੇਂਦਰ ਦੀ ਜਿਹੜੀ Punjab ਪ੍ਰਤੀ ਇਹ ਸੋਚ ਰਹੀ ਕਿ Punjab ਦੀ ਜਿਹੜੀ ਇੱਕ ਆਜ਼ਾਦ ਪ੍ਰਸਤੀ ਆ, Punjab ਦਾ ਜਿਹੜਾ ਇੱਕ ਖੁਦਾਰ ਹੋਣ ਦੀ ਜਿਹੜੀ ਪ੍ਰਵਿਰਤੀ ਆ, ਇਹਨੂੰ ਦਬਾਉਣ ਦੀ ਰਾਜਨੀਤੀ ਦੇ ਵਿੱਚ ਹੀ ਆਜ਼ਾਦੀ ਤੋਂ ਬਾਅਦ ਸਾਰਾ ਕੁਝ Punjab ਦੇ ਖਿਲਾਫ ਹੀ ਹੁੰਦਾ ਗਿਆ। ਕੈਰੋਂ ਦੀ ਜਿਹੜੀ ਨਹਿਰੂ ਸਾਹਿਬ ਨਾਲ ਕੁਝ ਬਣਦੀ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਆਈ ਸੀ ਐਸ ਕਪੂਰ ਸਿੰਘ ਜਿਹੜੇ ਨੇ ਇੱਕ ਲੈਟਰ ਜਿਹੜੀ ਜਾਰੀ ਕਰਦੇ ਨੇ, ਜਿਹੜੀ ਆਮ ਤੌਰ ਤੇ ਕਈ ਵਾਰ ਹੁਣ ਸਰਕਾਰਾਂ ਇਹ ਕਹਿੰਦੀਆਂ ਨੇ ਨਹੀਂ ਜੀ ਉਹ ਫੈਬਰੀਕੇਟਡ ਲੈਟਰ ਸੀ, ਕਦੀ ਹੋਈ ਨਹੀਂ, ਜਿਹਦੇ ਵਿੱਚ ਪਹਿਲੀ ਪਾਲਿਸੀ ਜਿਹੜੀ ਕੇਂਦਰ ਦੀ ਸਾਹਮਣੇ ਆਈ ਸੀ ਕਿ ਪੰਜਾਬੀ ਜਿਹੜੇ ਨੇ ਔਰ ਖਾਸ ਤੌਰ ਤੇ ਸਿੱਖ ਜਿਹੜੇ ਨੇ ਇਹ ਜਰਾਇਮ ਪੇਸ਼ਾ ਕੌਮ ਨੇ ਔਰ ਇਹਨਾਂ ਦੇ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ ਔਰ ਇਹਨਾਂ ਨੂੰ ਬਹੁਤ ਸਾਰੀਆਂ ਲਿਬਰਟੀਜ਼ ਜਿਹੜੀਆਂ ਉਹ ਨਹੀਂ ਦਿੱਤੀਆਂ ਜਾਣੀਆਂ।
ਹੂੰ
ਉਹ ਮਾਨਸਿਕਤਾ ਕੇਂਦਰ ਦੀ ਅੱਜ ਦੀ ਡੇਟ ਤੱਕ ਵੀ ਦ੍ਰਿੜ ਹੈ ਕਿ ਪੰਜਾਬੀਆਂ ਨੂੰ ਕਿਸੇ ਤਰੀਕੇ ਵੀ ਦਬਾ ਕੇ ਰੱਖਣਾ ਹੈ, ਕਿਉਂਕਿ ਜਿੱਥੇ ਵੀ ਕੋਈ ਤੁਸੀਂ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਰਾਜਨੀਤਿਕ ਸੰਕਟ ਜਿਹੜਾ ਉਹ ਜਿਹੜਾ ਸੀ ਉਹ ਐਮਰਜੈਂਸੀ ਸੀ, ਔਰ ਉਸ ਐਮਰਜੈਂਸੀ ਦਾ Punjab ਦੇ ਵਿੱਚ ਜਿਹੜਾ ਉਹ ਡਟ ਕੇ ਵਿਰੋਧ ਹੋਇਆ ਔਰ ਪੰਜਾਬੀ ਜਿਹੜੇ ਆ ਜਿਨ੍ਹਾਂ ਨੇ ਰਾਜਨੀਤਿਕ ਲੋਕਾਂ ਨੇ ਐਮਰਜੈਂਸੀ ਦੇ ਖਿਲਾਫ ਫਤਵਾ ਦਿੱਤਾ, ਉਹਨਾਂ ਦੇ ਆਪ ਤੁਸੀਂ ਇੰਡੀਵਿਜੂਅਲ ਤੌਰ ਤੇ ਤਾਂ ਉਹਨਾਂ ਨੂੰ ਵੇਖਦੇ ਹੋ ਕਿ ਤੁਸੀਂ ਉਹ ਜਿਹੜੇ ਆ ਕਿ ਆਪ ਉਹ ਕੈਦ ਹੋ ਗਏ ਜਾਂ ਉਹਨਾਂ ਨੂੰ ਕੈਦ ਕਰ ਲਿਆ ਗਿਆ, ਪਰ ਉਹਨਾਂ ਦੇ ਪਰਿਵਾਰਾਂ ਦੀ ਪਾਰਟੀਸਪੇਸ਼ਨ ਤੁਹਾਨੂੰ ਕਿਤੇ ਨਹੀਂ ਲੱਭੇਗੀ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ, ਧੀਆਂ ਪੁੱਤਰ ਜਿਹੜੇ ਆ ਉਹ ਉਸ ਪਾਸੇ ਜਾਂਦੇ ਹੋਣ। ਪਰ ਜਿਹੜੇ Punjab ਦੇ ਆਮ ਲੋਕ ਸੀਗੇ, ਉਹ ਐਮਰਜੈਂਸੀ ਦੇ ਖਿਲਾਫ ਆਪਾਂ ਜਥਿਆਂ ਦੇ ਰੂਪ ਵਿੱਚ ਜਾਂਦੇ ਵੇਖੇ ਔਰ ਉਦੋਂ ਤੱਕ ਗਈ ਗਏ ਜਦੋਂ ਤੱਕ ਜਿਹੜਾ ਨਹੀਂ ਉਹਨੇ ਵੀ ਜਿਹੜਾ ਬੇਸਿਕਲੀ ਆ Punjab ਦੇ ਵਿੱਚ ਕੇਂਦਰ ਦਾ ਜਿਹੜਾ ਨਜ਼ਰੀਆ ਉਹ ਹੋਰ ਸਖਤ ਹੋ ਗਿਆ ਵੀ ਇਹ ਤਾਂ ਆਪਣੀ ਧੁਨ ਦੇ ਲੋਕ ਨੇ, ਆਪਣੇ ਹਿਸਾਬ ਨਾਲ ਤੁਰਦੇ ਨੇ। ਐਮਰਜੈਂਸੀ ਵਰਗੇ ਮਾਹੌਲ ਦੇ ਵਿੱਚ ਜਿੱਥੇ ਅੱਜ ਦੇ ਪ੍ਰਧਾਨ ਮੰਤਰੀ ਸਾਹਿਬ ਆਂਦੇ ਆ ਕਿ Punjab ਦੇ ਪਿੰਡਾਂ ਵਿੱਚ ਲੁਕਦੇ ਫਿਰਦੇ ਸੀ ਜਾ ਕੇ ਸਿੱਖ ਬਣ ਕੇ, ਜਾਂ ਆਰ ਐਸ ਐਸ ਵਾਲੇ ਜਿਹੜੇ ਉਹ ਮਾਫੀਨਾਮੇ ਦੇ ਰਹੇ ਸੀਗੇ, ਜਾਂ ਹੋਰ ਜਿੰਨੇ ਵੀ ਰਾਜਨੀਤਿਕ ਤੰਤਰ ਸੀਗੇ, ਉਹਦੇ ਵਿੱਚ ਥੋੜੀ ਜਿਹੀ ਜੇ ਐਮਰਜੈਂਸੀ ਦੇ ਵਿਰੋਧ ਦੀ ਤੁਹਾਨੂੰ ਗੱਲ ਲੱਭੇਗੀ ਤੇ ਜਾਂ ਪੱਛਮੀ ਬੰਗਾਲ ਚੋਂ ਲੱਭੇਗੀ, ਤੇ ਫਿਰ ਬਹੁਤ ਸਾਰਾ ਐਮਰਜੈਂਸੀ ਦੇ ਖਿਲਾਫ ਜਿਹੜਾ ਸੰਘਰਸ਼ ਆ ਉਹ ਤੁਹਾਨੂੰ Punjab ਚੋਂ ਲੱਭੇਗਾ। ਸੋ ਉਹ ਉਹ ਇਹ ਵੀ ਸੋਚਦੇ ਵੀ ਜਦੋਂ ਸਾਰਾ ਭਾਰਤ ਐਮਰਜੈਂਸੀ ਦਾ ਵਿਰੋਧ ਨਹੀਂ ਕਰ ਰਿਹਾ ਤੇ ਇਹ ਕਿਉਂ ਕਰ ਰਿਹਾ? ਉਹ ਜਿਹੜੀ ਲਗਾਤਾਰਤਾ ਦੇ ਵਿੱਚ Punjab ਦੀ ਖੁਦਾਰੀ ਜਿਹੜੀ ਹੈ ਉਹਨੂੰ ਜਿਹੜਾ ਹੈ ਉਹ ਨਹੀਂ ਸਹਿਣ ਹੋ ਰਿਹਾ। ਔਰ Punjab ਦੀ ਲੀਡਰਸ਼ਿਪ ਜਿਹੜੀ ਆ ਉਹ ਉਹ ਇਹਨਾਂ ਦੇ ਖਾਸ ਤੌਰ ਤੇ ਗਿਆਨੀ ਜੈਲ ਸਿੰਘ ਤੋਂ ਬਾਅਦ ਤੇ ਫਿਰ ਜਿਹੜੀ ਆ ਉਹ ਬਿਲਕੁਲ Punjab ਪ੍ਰਸਤ ਨਹੀਂ ਰਹੀ। ਉਹ ਜੋ ਕੇਂਦਰ ਦੀਆਂ ਨੀਤੀਆਂ ਸੀ ਉਹਨੂੰ ਹੀ ਜਿਹੜਾ ਉਹਦੇ ਵਿੱਚ ਸਹਾਇਕ ਬਣਦੀ ਰਹੀ। ਜਿਵੇਂ ਉਹ ਕਹਿੰਦੇ ਆ ਕਿ ਕੁਹਾੜੇ ਦੇ ਵਿੱਚ ਜਿਹੜਾ ਰੁੱਖ ਦਾ ਹੀ ਜਿਹੜਾ ਹਿੱਸਾ ਹੁੰਦਾ ਹੈ, ਰੁੱਖ ਦੀ ਇੱਕ ਟਹਿਣੀ ਜਿਹੜੀ ਆ ਉਹ ਦਸਤਾ ਬਣਦੀ ਆ, ਤੇ ਉਹ Punjab ਪ੍ਰਤੀ ਜਿੰਨੀਆਂ ਕਾਰਵਾਈਆਂ ਹੁੰਦੀਆਂ ਰਹੀਆਂ ਉਹਦੇ ਵਿੱਚ ਉਹ ਸਾਰੇ ਦਸਤਾ ਬਣਦੇ ਰਹੇ, ਨਾ ਕਿ ਕਿਸੇ ਨੇ ਇਹ ਕੀਤਾ ਕਿ ਇਹ Punjab ਦੀ ਜਵਾਨੀ ਨੂੰ ਜਾਂ Punjab ਦਾ ਸਹੀ ਮੁਲਾਂਕਣ ਕਰਕੇ ਕੇਂਦਰ ਤੱਕ ਪੇਸ਼ ਕੀਤਾ ਜਾਏ। Punjab ਦੀ ਲੀਡਰਸ਼ਿਪ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਤੁਹਾਨੂੰ ਇਹ ਲੱਭੇਗਾ ਕਿ ਕੋਈ ਵੀ Punjab ਦੇ ਬਿਰਤਾਂਤ ਨੂੰ ਸਹੀ ਰੂਪ ਵਿੱਚ ਕੇਂਦਰ ਅਗਾੜੀ ਨਹੀਂ ਪੁਸ਼ ਕਰ ਸਕਿਆ, ਉਹਨਾਂ ਦੇ ਅਗਾੜੀ ਰੱਖ ਨਹੀਂ ਸਕਿਆ, ਬਲਕਿ ਜੋ ਕੇਂਦਰ ਦੀਆਂ ਨੀਤੀਆਂ ਆਉਂਦੀਆਂ ਰਹੀਆਂ ਉਹਨੂੰ ਬਹੁਤ ਸੁਹਿਰਦ ਹੋ ਕੇ Punjab ਦੇ ਵਿਰੁੱਧ ਲਾਗੂ ਕਰਦੇ ਰਹੇ।
ਪਰ ਹੰਸਪਾਲ ਜੀ, ਜਿਹੜੀ ਤੁਸੀਂ ਮਿਸਾਲ ਦੇ ਰਹੇ ਹੋ ਐਮਰਜੈਂਸੀ ਵੇਲੇ ਦੀ, ਜਾਂ ਆਪਾਂ ਬਹੁਤ ਸਾਰੇ ਜਿਹੜੇ ਸਾਡੇ ਸੁਹਿਰਦ ਸੱਜਣ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਫਰੀਡਮ ਮੂਵਮੈਂਟ 'ਚ ਪੰਜਾਬੀ ਜਿਹੜੇ ਆ ਉਹ ਸਭ ਤੋਂ ਜ਼ਿਆਦਾ ਲੀਡ ਕਰਦੇ ਰਹੇ। ਬਹੁਤ ਹਵਾਲੇ ਦਿੱਤੇ ਜਾਂਦੇ ਆ ਮਹਾਤਮਾ ਗਾਂਧੀ ਦੇ ਕਿ ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ ਉਹਨਾਂ ਟੈਲੀਗ੍ਰਾਮ ਦਿੱਤੀ ਸੀ ਆਜ਼ਾਦੀ ਦੀ ਲੜਾਈ ਜਿੱਤ ਲਈ, ਕਿਉਂਕਿ ਉਹ ਰੈਕੋਗਨਾਈਜ਼ ਕਰਦਾ ਸੀ ਕੇਂਦਰ ਉਦੋਂ Punjab ਨੂੰ ਕਿ ਇਹਨਾਂ ਨੇ ਇੱਕ ਵੱਡੀ ਫਾਈਟ ਦਿੱਤੀ ਆ। ਉਸ ਤੋਂ ਬਾਅਦ ਐਮਰਜੈਂਸੀ ਵੇਲੇ ਵੀ ਜਿੱਥੋਂ ਤੱਕ ਇੱਕ ਚੇਤਨਤਾ ਦਾ ਪੱਧਰ ਵੀ ਸੀ, ਭਾਵੇਂ ਉਦੋਂ ਅਸੀਂ ਕਹਿੰਦੇ ਆ ਕਿ ਜਥੇਦਾਰ ਇੱਕ ਅਕਾਲੀ ਦਲ ਦਾ ਹੁਕਮ ਜਾਂਦਾ ਸੀ ਤੇ ਉਹ ਕੱਛਾ ਬੈਣ ਪਾ ਕੇ ਤੁਰ ਆਉਂਦੇ ਸੀ ਮੋਢੇ ਤੇ ਪਰਨਾ ਲੈ ਕੇ, ਪਰ ਇੱਕ ਚੇਤਨਤਾ ਦਾ ਪੱਧਰ ਸੀ ਕਿ ਸਾਡੇ ਲੋਕਤੰਤਰ ਨੂੰ ਖਤਰਾ ਹੈ, ਇਸ ਕਰਕੇ ਅਸੀਂ ਇਹ ਕੁਰਬਾਨੀ ਕਰਨ ਨੂੰ ਤਿਆਰ ਆ। ਪਰ ਹੁਣ ਜਦੋਂ ਚੇਤਨਤਾ ਦਾ ਪੱਧਰ ਉੱਪਰ ਜਾਣਾ ਚਾਹੀਦਾ ਸੀ, ਹੁਣੇ ਤੁਸੀਂ ਭਿੰਡਰਾਂ ਵਾਲਿਆਂ ਦੀ ਗੱਲ ਕੀਤੀ ਆ, ਭਿੰਡਰਾਂ ਵਾਲਾ ਦਾ ਫਿਨੋਮਨਾ ਜਾਂ ਐਮਰਜੈਂਸੀ ਵਾਲੇ ਮੋਰਚੇ ਦਾ ਜਾਂ ਬਾਅਦ ਚ ਧਰਮ ਯੁੱਧ ਮੋਰਚੇ ਦਾ, ਜਦੋਂ ਅਸੀਂ ਕੰਪੈਰੀਜ਼ਨ ਕਰਦੇ ਆ ਤੇ ਫਿਰ ਸਾਨੂੰ ਇਦਾਂ ਵੀ ਤੇ ਨਜ਼ਰ ਆਉਂਦਾ ਨਾ ਕਿ ਸੁਸਾਇਟੀ ਦੀ ਜਾਂ ਸਾਡੀ ਕਮਿਊਨਿਟੀ ਦੀ ਜਾਂ ਸਾਡੇ ਪੰਜਾਬੀਆਂ ਦੀ ਐਡਵਾਂਸਮੈਂਟ ਹੋਣ ਦੀ ਬਜਾਏ ਅਸੀਂ ਪਿਛਲਖੁਰੀ ਤੁਰ ਪਏ। ਅਸੀਂ ਮਤਲਬ ਆਪਣੇ ਲੀਡਰ ਉਹੋ ਜਿਹੇ ਲਿਆਉਣ ਲੱਗ ਪਏ। ਹੁਣ ਭਿੰਡਰਾਂ ਵਾਲੇ ਵਰਗੇ ਵਿਅਕਤੀ ਨੂੰ, ਜਿਨ੍ਹਾਂ ਨੂੰ ਆਪਾਂ ਅੱਜ ਵੀ ਕੋਈ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ, ਸਾਡਾ ਸਿਰ ਪਾੜਨ ਨੂੰ ਆ ਜਾਣਗੇ ਲੋਕ। ਇੱਕ ਉਹ ਵਿਅਕਤੀ ਜਿਹਨੇ ਆਪਣੀ ਤੁਸੀਂ ਜਿੱਦ ਕਹੀ ਆ, ਮੈਂ ਤੇ ਕਹੂੰਗਾ ਕਿ ਉਹਨਾਂ ਦੀ ਨਲਾਇਕੀ ਜਾਂ ਉਹਨਾਂ ਦੀ ਅਨਪੜ੍ਹਤਾ ਦੇ ਕਰਕੇ ਅਸੀਂ ਇੰਨਾ ਦੁੱਖ ਭੋਗਿਆ ਬਾਅਦ ਚ।
ਇਹ ਨਹੀਂ ਗਿੱਲ ਸਾਹਿਬ, ਜਿਹੜੇ ਦੁਨੀਆ ਦੇ ਸੰਘਰਸ਼ ਜਦੋਂ ਉਹਨਾਂ ਨੂੰ ਵੇਖੋਗੇ ਨਾ, ਉਹਦੇ ਦੋ ਹੀ ਰਾਹ ਨੇ। ਇੱਕ ਰਾਹ ਹੈਗਾ ਵਾ ਜਿਹੜਾ ਸ਼ਾਂਤੀ ਦਾ ਹੈ, ਗੱਲਬਾਤ ਦਾ, ਲੋਕਾਂ ਨੂੰ ਚੇਤਨ ਕਰਕੇ ਨਾਲ ਜੋੜਨ ਦਾ ਹੈ, ਤੇ ਉੱਥੋਂ ਦੇ ਹਾਕਮ ਜਿਹੜੇ ਆ ਬਹੁਤੀ ਵਾਰ ਫਿਰ ਸਮਾਂ ਪਾ ਕੇ ਚਾਹੇ ਬਾਅਦ ਵਿੱਚ ਉਸ ਗੱਲ ਦੇ ਉੱਤੇ ਉਹਦੀ ਗੱਲ ਸੁਣਦੇ। ਤੇ ਸੰਸਾਰ ਦੇ ਵਿੱਚ ਦੂਸਰੇ ਜਿਹੜੇ ਰਾਹ ਰਹੇ ਨੇ, ਉਹ ਰਹੇ ਨੇ ਹਥਿਆਰਬੰਦ ਯੁੱਧ ਦੇ।
ਹੂੰ
ਸੋ ਇਹ ਜਿਹੜਾ ਭਿੰਡਰਾਂ ਵਾਲੀ ਸੋਚ ਸੀਗੀ, ਉਹ ਇਸ ਗੱਲ ਚੋਂ ਨਿਕਲੀ ਸੀ। ਭਿੰਡਰਾਂ ਵਾਲਾ ਸਿਆਸਤ 'ਚ ਕਿੱਥੇ ਸੀ? ਉਹ ਤੇ ਸੰਤ ਸੀਗਾ। ਪਰ ਉਸ ਸੰਪਰਦਾ ਦਾ ਜੇ ਤੁਸੀਂ ਕਿਰਦਾਰ ਵੇਖੋਗੇ ਨਾ ਲਗਾਤਾਰ, ਤੇ ਸੰਤ ਕਰਤਾਰ ਸਿੰਘ ਦੇ ਵੇਲੇ ਜਿਹੜੀ ਆ ਉਹਨਾਂ ਨੇ ਜਿਹੜਾ ਅਕਾਲੀ ਦਲ ਜਾਂ ਜਿਹੜੇ ਪੰਜਾਬੀ ਇੰਨੀ ਵੱਡੀ ਪੱਧਰ ਤੇ ਐਮਰਜੈਂਸੀ ਦੇ ਖਿਲਾਫ ਜਿਹੜੇ ਖੜੇ ਹੋਏ, ਉਹਦੇ ਉੱਤੇ ਸੰਤ ਕਰਤਾਰ ਸਿੰਘ ਨੇ ਬੜੇ ਵੱਡੇ ਮਾਰਚ ਕੱਢੇ ਸੀ, ਜਿਨ੍ਹਾਂ ਦੀ ਗਿਣਤੀ ਕੋਈ ਸਤਾਰਾਂ ਅਠਾਰਾਂ ਦੇ ਕਰੀਬ ਸੀ Punjab ਦੇ ਵਿੱਚ। ਔਰ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ Punjab ਆਜ਼ਾਦ ਰਿਹਾ, ਇਹ ਦੇਸ਼ ਆਜ਼ਾਦ ਰਿਹਾ ਜਾਂ ਸਾਡਾ ਧਰਮ ਆਜ਼ਾਦ ਰਿਹਾ, ਤੇ ਅਸੀਂ ਆਉਣ ਵਾਲੇ ਸਮੇਂ 'ਚ। ਸੋ ਉਹ ਜਿਹੜੀ ਟਕਸਾਲ ਸੀ ਉਹ ਲਗਾਤਾਰ ਚੇਤਨਤਾ ਦੇ ਵਾਲੇ ਪਾਸੇ ਵੀ ਤੁਰਦੀ ਸੀ। ਪਰ ਅਲਟੀਮੇਟਲੀ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਏ, ਉਹ ਫਿਰ ਜਿਹੜੀ ਇੱਕ ਦੂਸਰੀ ਵਿਚਾਰਧਾਰਾ ਹੈ, ਖਾੜਕੂ ਵਿਚਾਰਧਾਰਾ, ਵੀ ਜੇ ਗੱਲ ਦੀ ਨਹੀਂ ਸੁਣਵਾਈ ਹੁੰਦੀ ਤਾਂ ਫਿਰ ਦਸਮ ਪਾਤਸ਼ਾਹ ਦਾ ਜਿਹੜਾ ਇੱਕ ਉਹ ਹੈਗਾ ਕਿ ਚੂੰਕਾ ਰਾਜਾ ਮਹੀਲ ਤੇ ਦਰਗੁਜ਼ਸ਼ਤ ਹਲਾਲ, ਮਤਲਬ ਅਲਟੀਮੇਟਲੀ ਸ਼ਮਸ਼ੀਰ ਦਸਤ ਵਾਲੇ ਪਾਸੇ ਵਾਲੀ ਵਿਚਾਰਧਾਰਾ ਜਿਹੜੀ ਉਹ ਭਾਰੂ ਹੁੰਦੀ ਗਈ, ਕਿਉਂਕਿ ਨਿਆਂ ਮਿਲ ਨਹੀਂ ਰਿਹਾ। ਪਰ ਦੂਸਰੀ ਜਿਹੜੀ ਜਿੰਨੀ ਲੀਡਰਸ਼ਿਪ ਸੀ ਉਹਨਾਂ ਦੇ ਪੈਰਲਲ ਲੀਡਰਸ਼ਿਪ ਸੀ, ਉਹਨਾਂ ਦਾ ਜਿੰਨਾ ਸੰਘਰਸ਼ ਸੀ ਉਹ ਉਹਦੇ ਵਿੱਚ ਤੁਸੀਂ ਇਹੀ ਵੇਖੋਗੇ ਕਿ ਕਿਸੇ ਤਰੀਕੇ ਮਲ ਮਿਲਾ ਕੇ ਕਿਸੇ ਤਰੀਕੇ ਕੋਈ ਇਹੋ ਜਿਹਾ ਢੰਗ ਤਰੀਕਾ ਕੱਢੀਏ ਕਿ ਅਸੀਂ ਸੱਤਾ ਤੇ ਪ੍ਰਾਪਤ ਹੋ ਜਾਈਏ। Punjab ਉਹਨਾਂ ਦੀ ਜਿਹੜੀ ਸੋਚ, ਉਹਨਾਂ ਦੀਆਂ ਕਾਰਵਾਈਆਂ ਤੇ ਉਹਨਾਂ ਦੀ ਜਿਹੜੀ ਰਾਜਨੀਤੀ ਉਹਦੇ ਵਿੱਚ ਨਹੀਂ ਸੀਗਾ। ਔਰ ਜਿਹੜੀ ਸੰਤ ਜਰਨੈਲ ਸਿੰਘ ਤੇ ਭਿੰਡਰਾਂ ਵਾਲੇ ਦੀ ਜਿੱਦ ਸੀ, ਉਹਨੇ ਜਿੱਥੇ Punjab ਦਾ ਬਹੁਤ ਨੁਕਸਾਨ ਕੀਤਾ, ਉੱਥੇ ਦੇਸ਼ ਦਾ ਵੀ ਬਹੁਤ ਨੁਕਸਾਨ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਮਾਰੇ ਜਾਣਾ, ਦੇਸ਼ ਦਾ ਜਿਹੜਾ ਰਿਟਾਇਰਡ ਫੌਜਾਂ ਦਾ ਮੁਖੀ ਹੋਏ ਉਹਦਾ ਮਾਰੇ ਜਾਣਾ, ਔਰ ਕਈ ਇਸ ਤਰ੍ਹਾਂ ਦੇ ਫਿਰ ਫੋਰਸਸ ਦੇ ਲੋਕਾਂ ਦਾ ਮਾਰੇ ਜਾਣਾ, ਬਹੁਤ ਸਾਰੀ ਜਵਾਨੀ ਦਾ ਮਾਰੇ ਜਾਣਾ, ਇਹ ਇਹ ਸਾਰੇ ਜਿਹੜੇ ਸੰਤਾਪ Punjab ਨੇ ਭੋਗੇ। ਪਰ ਉਹਦੇ ਵਿੱਚੋਂ ਜਿਹੜੀ ਅਕਾਲੀ ਲੀਡਰਸ਼ਿਪ ਆ ਉਹ ਮਤਲਬ ਜਿਹੜੀ ਆ ਉਹ ਲੂੰਬੜ ਚਾਲ ਤੇ ਬੈਠੀ ਰਹੀ ਵੀ ਅਸੀਂ ਸਾਰੇ ਦੇ ਵਿੱਚੋਂ ਕਿਤੇ ਜਿਹੜੇ ਉਹ ਚੱਲ ਜਾਈਏ। ਮੈਂ ਹੁਣੇ ਇੱਕ ਵੱਡੇ ਪੱਤਰਕਾਰ ਇੱਕ ਦੇ ਇੱਕ ਦਸਤਾਵੇਜ਼ ਸਾਂਝੇ ਕਰ ਰਹੇ ਸੀ ਕਿ ਭਾਰਤ ਦੇ ਪ੍ਰਤੀ ਜਿਹੜਾ ਸਭ ਤੋਂ ਪਹਿਲੀ ਜੇ ਬਗਾਵਤ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਦੂਸਰੀ ਧਿਰ ਕਰਦੀ ਹੈ, ਜਿਹੜਾ ਯੂਐਨਓ ਨੂੰ ਮੈਮੋਰੰਡਮ ਦਿੱਤਾ ਗਿਆ ਸੀ ਖਾਲਿਸਤਾਨ ਦਾ, ਉਹਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਦੇ ਮੋਹਰੀ ਸੀਗਾ।
ਹੂੰ
ਔਰ ਧਾਰਾ ਸੰਤਾਲੀ ਨੂੰ ਅੱਗ ਲਾਉਣਾ, ਇਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਧਾਰਾ ਪੱਚੀ ਨੂੰ ਧਾਰਾ ਪੱਚੀ ਨੂੰ ਜਿਹੜੀ ਅੱਗ ਲਾਈ ਸੀਗੀ, ਉਹਦੇ ਵਿੱਚ ਵੀ ਤੇ ਪ੍ਰਕਾਸ਼ ਸਿੰਘ ਬਾਦਲ ਮੋਹਰੀ ਸੀਗਾ।
ਪੱਚੀ ਧਾਰਾ ਨੂੰ
ਪਰ ਤੁਸੀਂ ਸਾਰੇ ਵਿੱਚ ਵੇਖੋਗੇ ਕਿ ਉਸ ਵਰਤਾਂਤ ਦੇ ਵਿੱਚ ਕਿਤੇ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਨਹੀਂ ਆਉਂਦਾ ਵੀ ਉਹਨੇ ਵੀ ਇਹ ਕਾਰਵਾਈਆਂ ਦੇ ਵਿੱਚ ਹਿੱਸਾ ਲਿਆ, ਵੀ ਉਹ ਵੀ ਜਿਹੜਾ ਦੇਸ਼ ਵਿਰੋਧੀ ਸੀਗਾ।
ਜਿਹੜਾ ਖਾਲਿਸਤਾਨ ਦਾ ਰੈਜੋਲੂਸ਼ਨ ਨਾ ਇਕੱਠਿਆਂ ਜਦੋਂ ਅਕਾਲੀ ਦਲ ਇਕੱਠੇ ਹੋਏ ਆ, ਉੱਤੇ ਤੇ ਕੈਪਟਨ ਅਮਰਿੰਦਰ ਸਿੰਘ ਦਾ ਸੀ, ਤੇ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਿ ਮੈਂ ਬਹੁਤ ਸਾਰੇ ਖਾੜਕੂ ਨੂੰ ਆਪ ਪੇਸ਼ ਕਰਾਇਆ, ਜਿਨ੍ਹਾਂ ਦੇ ਪੈਂਤੀਆਂ ਦੇ ਨਾਮ ਹੀ ਰਿਵੀਲ ਕਰਦੇ ਆ।
ਔਰ ਕੈਪਟਨ ਅਮਰਿੰਦਰ, ਬਿਲਕੁਲ ਇਹੀ ਗੱਲ ਹੈ ਵੀ ਤੁਹਾਨੂੰ ਮੈਂ ਇਹੀ ਗੱਲ ਕਹੀ ਵੀ ਇਹ ਜਿਹੜੀ ਹੁਣ ਤੱਕ ਦਾ ਜਿੱਥੇ Punjab ਪਹੁੰਚਾ ਹੈ, ਉਹਦੇ ਪਿੱਛੇ ਹਮੇਸ਼ਾ ਹੀ ਜਿਹੜੀ Punjab ਦੀਆਂ ਰਾਜਨੀਤਿਕ ਧਿਰਾਂ ਸੀ, ਚਾਹੇ ਉਹ ਕਾਂਗਰਸ ਸੀ, ਉਹ ਕੇਂਦਰ ਤੋਂ ਸਾਰੇ ਆਪਣੇ ਕੇਂਦਰੀ ਲੀਡਰਸ਼ਿਪ ਤੋਂ ਆਦੇਸ਼ ਲੈ ਕੇ ਚੱਲਦੀ ਸੀ। ਜਿਹੜੇ ਕਮਿਊਨਿਸਟ ਸੀਗੇ Punjab ਦੇ, ਉਹਨਾਂ ਦਾ ਵੀ Punjab ਪ੍ਰਤੀ ਕੋਈ ਬਹੁਤਾ ਵਿਜ਼ਨ ਕਲੀਅਰ ਨਹੀਂ ਆਇਆ। ਮੈਂ ਹੁਣੇ ਖਾੜਕੂਵਾਦ ਦੇ ਉੱਤੇ ਇੱਕ ਜਿਹੜਾ ਡਾਕੂਮੈਂਟ ਪੜ੍ਹ ਰਿਹਾ ਸੀ, ਉਹਦੇ ਵਿੱਚ ਵੀ ਮੈਂ ਪੜ੍ਹਿਆ ਸੀ ਕਿ Punjab ਦੇ ਕਮਿਊਨਿਸਟਾਂ ਨੇ ਗੈਰ ਜ਼ਰੂਰੀ ਤੌਰ ਤੇ ਖਾੜਕੂਵਾਦ ਨੂੰ ਆਪਣੇ ਦੁਸ਼ਮਣ ਬਣਾ ਲਿਆ ਔਰ ਬਹੁਤ ਸਾਰੇ ਅੱਛੇ
ਖਾੜਕੂ ਖਾੜਕੂ ਲਹਿਰਾਂ ਦੇ ਅੰਗ ਸੰਗ ਤੇ ਨਹੀਂ ਪੜ ਰਹੇ ਅੱਜ ਕੱਲ੍ਹ ਕਿਤੇ?
ਨਹੀਂ, ਉਹ ਹੋਰ ਸੀ ਡਾਕੂਮੈਂਟ, ਉਹਦੇ ਵਿੱਚ ਤੁਸੀਂ ਦੇਖੋ ਵੀ ਕਮਿਊਨਿਸਟਾਂ ਦਾ ਖਾੜਕੂਆਂ ਦੇ ਨਾਲ ਕੋਈ ਡਾਇਰੈਕਟ ਕਨਫਲਿਕਟ ਨਹੀਂ ਸੀਗਾ, ਤੇ ਇਹਨਾਂ ਨੇ ਬਣਾ ਕੇ ਔਰ ਉਹਦੇ ਵਿੱਚ ਖਾੜਕੂਵਾਦ ਦਾ ਵੀ ਜਿੱਥੇ ਨੁਕਸਾਨ ਹੋਇਆ, Punjab ਦਾ ਬਹੁਤ ਨੁਕਸਾਨ ਹੋਇਆ ਔਰ ਬਹੁਤ ਅੱਛੇ ਕਮਿਊਨਿਸਟ ਜਿਹੜੇ ਆ ਉਹ ਉਸ ਮੂਵਮੈਂਟ 'ਚ ਮਾਰੇ ਗਏ।
ਹੂੰ
ਜਦ ਕਿ ਜੇ ਕੁਛ ਨਹੀਂ ਕਰ ਸਕਦੇ ਕਮਿਊਨਿਸਟ ਉੱਥੇ ਚੁੱਪ ਰਹਿ ਸਕਦੇ, ਚੁੱਪ ਵੀ ਨਹੀਂ ਰਹਿ ਸਕਦੇ, ਬਲਕਿ ਉੱਥੇ ਇਹ ਗੱਲ ਕਹਿੰਦੇ ਕਿ
ਉਹਨਾਂ ਨੂੰ ਆਪਣਾ ਰੋਲ ਪੋਜ਼ਿਟਿਵ ਨਿਭਾਉਣਾ ਚਾਹੀਦਾ ਸੀ।
ਜਿਹੜਾ
ਉਹਨਾਂ ਨੇ ਮੈਦਾਨ ਖਾਲੀ ਕੀਤਾ ਤਾਂ ਹੀ ਉਹ ਫੀਨੋਮਨਾ ਆਇਆ ਸ਼ਾਇਦ ਮੇਰੇ ਖਿਆਲ 'ਚ।
ਹਾਂ, ਸ਼ਾਇਦ ਇਹ ਗੱਲ ਤੁਸੀਂ ਬਿਲਕੁਲ ਆ ਕਿ ਉਹ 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 ਵੀ Punjab ਦੀ ਸੋਚ ਦੇ ਹਾਣੀ ਨਹੀਂ ਹੋ ਸਕੀ ਕਮਿਊਨਿਸਟ ਲਹਿਰ, ਔਰ ਖਾਸ ਤੌਰ ਤੇ ਉਹ ਕਮਿਊਨਿਸਟ ਲਹਿਰ ਜਿਹੜੀ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਸੀਗੀ, ਜਿਹੜੀ ਸੋਚਦੀ ਵੋਟਾਂ ਦੇ ਰਾਹੀਂ ਇਨਕਲਾਬ ਆ ਸਕਦਾ ਹੈ।
ਨਹੀਂ, ਮੈਨੂੰ ਤਾਂ ਇਹ ਲੱਗਦਾ ਕਿਤੇ ਕਿਤੇ ਹੰਸਪਾਲ ਜੀ, ਜਦੋਂ ਤੋਂ ਡਬਲਿਊ ਟੀ ਓ ਦੀ ਗੱਲ ਚੱਲੀ ਹੈ ਨਾ, ਤੇ ਆਪਾਂ ਜਿਹੜੇ ਗਲੋਬਲ ਵਿਲੇਜ ਤੇ ਇਹੋ ਜਿਹੇ ਨਵੇਂ ਫੰਡੇ ਆ ਗਏ ਆ ਸਾਡੇ ਸਾਹਮਣੇ, ਉਦੋਂ ਤੋਂ ਬਾਅਦ ਜਿਹੜੀ ਕੱਲੇ Punjab ਦੀ ਨਹੀਂ ਦੁਨੀਆ ਦੀ ਟੋਟਲ ਜਿਹੜੀ ਕਮਿਊਨਿਸਟ ਲਹਿਰ ਸੀਗੀ ਉਹ ਉਹ ਗੈਰ ਪ੍ਰਸੰਸਕ ਪ੍ਰਸੰਗਿਕ ਹੋ ਗਈ ਸੀਗੀ, ਰੈਲੇਵੈਂਟ ਰਹੀ ਨਹੀਂ ਆ। ਕਿਉਂਕਿ ਉਦੋਂ ਹੀ ਇਹ ਕਿਹਾ ਗਿਆ, ਤੁਸੀਂ ਆਪਣੇ ਆਪਣੇ ਸ਼ਹਿਰ ਦੀ ਗੱਲ ਕਰ ਲਓ, ਕਿੰਨੀ ਦੇਰ ਤੋਂ ਆਪਾਂ ਸੁਣਦੇ ਆ ਰਹੇ ਹਾਂ ਕਿ ਇੱਕ ਪਾਸੇ ਇੱਕ ਬਿੰਬ ਬਣਾਇਆ ਜਾਂਦਾ ਕਿ ਸਤਪਾਲ ਡਾਂਗ ਤੇ ਵਿਮਲਾ ਡਾਂਗ, ਉਹਨਾਂ ਦੇ ਕਿਰਦਾਰ ਵਰਗਾ ਬੰਦਾ ਤੁਹਾਨੂੰ ਨਜ਼ਰ ਨਹੀਂ ਆਊਗਾ ਸਿਆਸਤ 'ਚ। ਦੂਜੇ ਪਾਸੇ ਇੱਕ ਨੈਗੇਟਿਵ ਪਬਲਿਸਿਟੀ ਹੁੰਦੀ ਆ ਕਿ ਇਹਨਾਂ ਅੰਮ੍ਰਿਤਸਰ ਦਾ ਬੇੜਾ ਗਰਕ ਕਰਤਾ, ਸਾਰੀ ਜਿਹੜੀ ਇੰਡਸਟਰੀ ਆ ਇਹਨਾਂ ਨੇ ਉਠਾਤੀ ਤੇ ਇਹਨਾਂ ਦਾ ਕਰਕੇ ਸ਼ਹਿਰਾ ਬਰਬਾਦ ਹੋ ਗਿਆ। ਇਦਾਂ ਦੀ ਇੱਕ ਨਹੀਂ, ਇਸੇ ਤਰ੍ਹਾਂ ਹੀ ਐਜੂਕੇਸ਼ਨ ਸਿਸਟਮ ਨੂੰ ਫੇਲ ਕਰਨੀ ਕਿਹਾ, ਮਾਸਟਰ ਤੇ ਪੜ੍ਹਾਉਂਦੇ ਹੀ ਨਹੀਂ, ਮਾਸਟਰ ਤੇ ਹੈ ਨਿਕੰਮੇ ਹੈ, ਸਕੂਲੇ ਜਾਂਦੇ ਹੀ ਨਹੀਂ, ਇਹਦੇ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ। ਲੋਕਾਂ ਨੂੰ ਇਦਾਂ ਲੱਗਿਆ ਕਿ ਸਰਕਾਰੀ ਸਕੂਲਾਂ ਜਾਣਾ ਮਾੜਾ ਆ। ਇਸੇ ਤਰ੍ਹਾਂ ਮੈਡੀਕਲ ਸਾਡੀ ਹੈਲਥ ਦਾ ਹੋਇਆ ਸਾਰਾ ਸਿਸਟਮ ਕਿ ਜਿਹੜੇ ਸਰਕਾਰੀ ਡਾਕਟਰ ਉਹਦੇ ਚੋਰ ਆ, ਲੁਟੇਰੇ ਆ, ਉਹ ਤੇ ਇਦਾਂ ਹੀ ਕਰਦੇ ਆ। ਮਤਲਬ ਇੱਕ ਤਰ੍ਹਾਂ ਦਾ ਇੱਕ ਵਰਤਾਂਤ ਸਿਰਜ ਦਿੱਤਾ ਜਾਂਦਾ, ਜਿਹੜੀ ਚੀਜ਼ ਨੂੰ ਜਿਹੜਾ ਜਿਹਨੂੰ ਡੀਪ ਸਟੇਟ ਕਹਿ ਲਓ ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਸਟੇਟ ਜਿਹੜਾ ਜਿਹੜੇ ਕਾਰਪੋਰੇਟ ਨੂੰ ਸਪੋਰਟ ਕਰਨਾ ਚਾਹੁੰਦੀ ਸੀ, ਉਹਨਾਂ ਨੇ ਚੰਗੇ ਭਲੇ ਚੱਲਦੇ ਜਿਹੜੇ ਪਬਲਿਕ ਅਦਾਰੇ ਸੀ ਉਹਨਾਂ ਨੂੰ ਪਹਿਲਾਂ ਬਦਨਾਮ ਕੀਤਾ ਤੇ ਫਿਰ ਖਤਮ ਕੀਤਾ।
ਵੇਖੋ ਗਿੱਲ ਸਾਹਿਬ, ਉਹ ਜਿਹੜੀ ਗੱਲ ਸੀ ਨਾ, ਇੰਡਸਟਰੀ ਦੇ ਆਪਣੇ ਸੰਕਟ ਉਹਨਾਂ ਦਿਨਾਂ ਦੇ ਵਿੱਚ ਸੀਗੇ।
ਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਉਹ ਵੀ ਛੋਟੀ ਇੰਡਸਟਰੀ ਨੂੰ ਖਤਮ ਕਰਨਾ ਚਾਹੁੰਦਾ ਸੀ। ਤੁਸੀਂ ਹੁਣੇ ਤੁਹਾਡੇ ਨਾਲ ਮੈਂ ਨਿੱਜੀ ਤੌਰ ਤੇ ਗੱਲਬਾਤ ਕਰਦੇ ਹਾਂ, ਆਪਾਂ ਸੋਚਦੇ ਹਾਂ ਕਿ Punjab ਜਿਹੜਾ ਇਹ ਜਿਹੜੇ ਹਾਲਾਤ ਵਿੱਚ ਹੋਇਆ ਤੇ ਜਿਸ ਹਿਸਾਬ ਨਾਲ ਪੰਜਾਬੀ Punjab ਨੂੰ ਛੱਡ ਕੇ ਜਾ ਰਹੇ ਨੇ, ਵੀ ਆਪਾਂ ਇਹ ਸੋਚ ਰਹੇ ਸੀ ਵੀ ਕਿਤੇ ਇਹਦੇ ਉੱਤੇ ਵੀ ਇੱਕ ਵਿਗਿਆਨਕ ਜਿਹੜੀ ਸਟੱਡੀ ਦੀ ਲੋੜ ਆ ਕਿ ਪੰਜਾਬੀ ਜਾ ਰਹੇ ਨੇ ਕਿ ਪੰਜਾਬੀਆਂ ਨੂੰ ਧੱਕਿਆ ਜਾ ਰਿਹਾ, ਉਹਨਾਂ ਦੇ ਦੁਆਲੇ ਹਾਲਾਤ ਇਹੋ ਜਿਹੇ ਪੈਦਾ ਕੀਤੇ ਜਾ ਰਹੇ ਆ ਕੋਈ Punjab ਛੱਡ ਕੇ। ਔਰ ਤੁਹਾਡਾ ਜਿਹੜਾ ਤਰਕ ਮੇਰੇ ਸਾਹਮਣੇ ਹੁਣੇ ਆਇਆ, ਮੈਨੂੰ ਵੀ ਉਹਨੇ ਇਹ ਇਹ ਇਸ ਗੱਲ ਦੇ ਉੱਤੇ ਸੋਚਣ ਲਈ ਉਦੋਂ ਦਾ ਮਜਬੂਰ ਕੀਤਾ ਹੈ ਕਿ ਇੱਕ ਸਟੱਡੀ ਸਾਡੇ ਵਿਦਵਾਨਾਂ ਦੇ ਵਿੱਚ ਕਿ ਕੀ ਅਸੀਂ ਵਾਕਈ Punjab ਛੱਡ ਕੇ ਜਾ ਰਹੇ ਹਾਂ ਕਿ ਜਾਂ ਸਾਡੇ ਦੁਆਲੇ ਹਾਲਾਤ ਹੀ ਪੈਦਾ ਕਰ ਦਿੱਤੇ ਗਏ ਆ ਕਿ ਅਸੀਂ Punjab ਛੱਡ ਕੇ ਜਾਈਏ। ਔਰ ਉਹਦੇ ਵਿੱਚ ਫਿਰ ਤੁਹਾਨੂੰ ਜਿਹੜਾ ਉਹ ਦਿਸੇਗਾ ਕਿ ਸੱਠਵਿਆਂ ਦੇ ਵਿੱਚ ਜਿਹੜੇ ਆ Punjab ਦੇ ਐਜੂਕੇਸ਼ਨ ਦੇ ਵਿੱਚ ਸਰਕਾਰੀ ਇਨਵੈਸਟਮੈਂਟ ਬਹੁਤ ਆਈ, ਪਿੰਡਾਂ ਦੇ ਵਿੱਚ ਕਾਲਜ ਖੁੱਲੇ, ਕਾਲੇ ਅਫਗਾਨੇ ਵਰਗੇ ਥਾਂ ਤੇ, ਅਜਨਾਲੇ ਵਰਗੇ ਸਾਡੇ ਲਾਗੇ ਆਪਾਂ ਦੇਖ ਸਕਦੇ ਹਾਂ, ਗੁਰਦਾਸਪੁਰ ਦੇ ਕਾਲਜ ਨੂੰ ਮਜ਼ਬੂਤ ਕੀਤਾ ਗਿਆ, ਬਹੁਤ ਸਾਰੇ ਇਹੋ ਜਿਹੇ ਸਰਕਾਰੀ ਕਾਲਜ ਆਏ ਔਰ ਜਿੱਥੋਂ ਬੜੇ ਵੱਡੇ ਲੋਕ ਪੈਦਾ ਹੋਏ। ਔਰ ਤੁਸੀਂ ਵੇਖਦੇ ਆ ਕਿ ਉਦੋਂ ਜਿਹੜੇ ਦੋ ਜਾਂ ਤਿੰਨ ਪੋਲੀਟੈਕਨਿਕ ਹੀ ਹੁੰਦੇ ਸੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਹੁੰਦੇ ਸੀ, ਚਾਰ ਜਿਹੜੇ ਆ ਸਰਕਾਰੀ ਜਾਂ ਪੰਜ ਸਰਕਾਰੀ ਲੈਵਲ ਦੇ ਵੀ ਜਿਹੜੇ ਪੋਲੀਟੈਕਨਿਕ ਆਏ। ਸੋ ਇਹ ਇਹ ਇਹਨਾਂ ਨੇ ਜਿਹੜੀ ਆ ਉਹ Punjab ਪ੍ਰਤੀ ਜਿਹੜੀ ਆ ਉਹ ਸੋਚ ਨੂੰ ਪੈਦਾ ਕੀਤਾ। ਪਰ ਉਸ ਤੋਂ ਬਾਅਦ ਅੱਗੇਲੇ ਪਾਸੇ ਜਿਉਂ ਫਿਰ ਦਰਬਾਰਾ ਸਿੰਘ ਦਾ ਰਾਜ ਭਾਗ ਸਟਾਰਟ ਹੁੰਦਾ ਏ, ਔਰ ਦਰਬਾਰਾ ਸਿੰਘ ਤੋਂ ਬਾਅਦ ਫਿਰ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਘਾਘ ਸਿਆਸਤਦਾਨ ਕਿਹਾ ਜਾਂਦਾ ਹੈ, ਹੁਣ ਉਹ ਘਾਘ ਸਿਆਸਤਦਾਨ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਪ੍ਰਸ਼ੰਸਾ 'ਚ ਕਹਿੰਦੇ ਆ ਕਿ ਉਹ ਇੱਕ ਵੱਡਾ ਬਿੰਬ ਆ ਵੀ ਉਹ ਇੰਨਾ ਘਾਘ ਸੀਗਾ ਕਿ ਉਹ ਉਹਨੇ ਹੋਰ ਕਿਸੇ ਨੂੰ ਨਹੀਂ।
ਪਰ ਮੈਨੂੰ ਤਾਂ ਹੰਸਪਾਲ ਜੀ ਕਦੀ ਕਦੀ
ਮੈਂ ਇਹੀ ਗੱਲ ਕਹਿੰਦਾ ਵੀ ਇਹਨਾਂ ਸਾਰਿਆਂ ਨੇ ਫਿਰ ਪ੍ਰਾਈਵੇਟ ਐਜੂਕੇਸ਼ਨ ਦਾ, ਪ੍ਰਾਈਵੇਟ ਅਦਾਰਿਆਂ ਦਾ ਜਿਹੜਾ ਉਹ ਇੱਥੇ ਜ਼ਿਆਦਾ ਚੱਲਣ ਕੀਤਾ। ਔਰ Punjab ਦਾ ਜਿਹੜਾ ਆਮ ਲੋਕ ਉੱਠਦਾ ਸੀ, ਜਿਹੜਾ ਪਿੰਡਾਂ ਤੋਂ ਉੱਠ ਕੇ ਆਉਂਦਾ ਸੀ, ਜਿਹਦੇ ਵਿੱਚ ਇੱਕ Punjab ਪ੍ਰਤੀ ਸੋਚਣ ਦੀ ਸਮਰੱਥਾ ਸੀ, ਤੁਸੀਂ ਜਿੰਨੇ ਵਿਚਾਰਵਾਨ ਵੇਖੋਗੇ ਇਹ ਜਿਹੜੇ ਇਹ ਮਤਲਬ ਸੱਠ ਦੇ ਲਾਗੇ ਜਾ ਕੇ ਕਾਲਜ ਖੁੱਲੇ ਨੇ, ਉੱਨੀ ਸੌ ਸੱਠ ਦੇ, ਉੱਨੀ ਸੌ ਪਚਵੰਜਾ ਦੇ, ਇਹਨਾਂ ਕਾਲਜਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਨੇ Punjab ਦੇ ਪ੍ਰਤੀ ਵੱਡੇ ਚਿੰਤਨ ਕੀਤੇ, ਭਾਰਤ ਦੇ ਵਿੱਚ ਵੱਡੀਆਂ ਨੌਕਰੀਆਂ ਤੇ ਗਏ, ਵੱਡੇ ਜਰਨਲ, ਵੱਡੇ I S ਸਾਡੇ Punjab ਨੇ ਸਿਰਜੇ। ਉਹ ਤੁਸੀਂ ਜਦੋਂ ਵੇਖੋਗੇ ਤੇ ਉਹ ਬਹੁਤ ਜਿਹੜੇ ਵੱਡੇ ਕਾਲਜ ਸੀ ਸ਼ਹਿਰਾਂ ਦੇ, ਉਹਨਾਂ ਚੋਂ ਨਹੀਂ ਨਿਕਲ ਕੇ ਆਏ, ਬਲਕਿ ਉਹ ਪੇਂਡੂ ਕਾਲਜਾਂ ਚੋਂ ਨਿਕਲ ਕੇ ਆਏ। ਬੀ ਏ ਉੱਥੋਂ ਕੀਤੀ, ਬੀ ਐਸ ਸੀ ਉੱਥੋਂ ਕੀਤੀ, ਫਿਰ ਜਿਹੜੇ ਸ਼ਹਿਰਾਂ ਦੇ ਵਿੱਚ ਖਾਲਸਾ ਕਾਲਜ ਵਰਗੇ, ਪਟਿਆਲੇ ਵਰਗੇ ਕਾਲਜ, ਜਲੰਧਰ ਦੇ ਲਾਇਲਪੁਰ ਖਾਲਸਾ ਕਾਲਜ ਵਰਗੇ ਜਿਹੜੇ ਕਾਲਜ ਸੀਗੇ, ਇਹਨਾਂ ਕਾਲਜਾਂ ਦੇ ਵਿੱਚੋਂ ਉਹ ਫਿਰ ਮਾਸਟਰਸ ਕਰਕੇ ਜਿਹੜੇ ਆ ਉਹਨਾਂ ਨੇ ਸੰਸਾਰ ਦੇ ਉੱਤੇ ਆਪਣਾ ਨਾਮ ਪੈਦਾ ਕੀਤਾ।
ਨਹੀਂ, ਇਹ ਗੱਲ ਤੁਹਾਡੀ ਠੀਕ ਹੈ, ਪਰ ਮੈਂ ਤੁਹਾਡੇ
ਮੈਂ ਇਹ ਗੱਲ ਕਹਿੰਦਾ ਵੀ ਅੱਗੇ Punjab ਦੇ ਨਾਲ ਫਿਰ ਧੋਖਾ ਦਾ ਚਾਹੀਦਾ ਤੇ ਵੀ ਉਹ ਸਿਸਟਮ ਜਿਹੜਾ Punjab ਦੇ ਵਿੱਚੋਂ ਬਹੁਤ ਵਧੀਆ ਪ੍ਰੋਡਿਊਸ ਕਰ ਰਿਹਾ ਮਨੁੱਖ, ਤੇ ਉਹ ਸਿਸਟਮ ਨੂੰ ਹੋਰ ਮਜ਼ਬੂਤ ਕੀਤਾ ਜਾਂਦਾ, ਬਲਕਿ ਉਹ ਫਿਰ ਸੋਚਣ ਲੱਗ ਪਏ ਤੇ ਉਹ ਰਾਜਨੀਤੀਵਾਨ ਜਿੰਨੇ ਸੀਗੇ ਇਹਨਾਂ ਦੇ ਨੁਕਸ ਲੱਭਣ ਲੱਗ ਪਏ, ਇਹਨਾਂ ਦੀਆਂ ਜਿਹੜੀਆਂ ਲੂੰਬੜ ਚਾਲਾਂ ਸੀ ਉਹਨਾਂ ਨੂੰ ਸਮਝ ਕੇ ਆਮ ਲੋਕਾਂ ਦੇ ਵਿੱਚ ਆਪਣੇ ਪਰਿਵਾਰਾਂ ਵਿੱਚ ਗੱਲ ਕਰਨ ਲੱਗ ਪਏ, ਤੇ ਉਹ ਇਹਨਾਂ ਨੂੰ ਮਨਜ਼ੂਰ ਨਹੀਂ ਸੀ। ਤੇ ਇਹਨਾਂ ਨੇ ਫਿਰ ਸਹਿਜੇ ਸਹਿਜੇ ਪ੍ਰਾਈਵੇਟ ਐਜੂਕੇਸ਼ਨ ਵਾਲੇ ਪਾਸੇ ਕੀਤਾ। ਔਰ ਉਸ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਮਤਲਬ ਭਾਰਤੀ ਜਿਹੜੀਆਂ ਕੇਂਦਰੀ ਸੇਵਾਵਾਂ ਪ੍ਰਦਾਨ ਕਰਦੀਆਂ ਨੇ, I S, I P S, ਉਹਨਾਂ ਦੇ ਵਿੱਚ ਜਿਹੜੇ ਜਰਨੈਲ, ਜਨਰਲ, ਲੈਫਟੀਨੈਂਟ ਕਰਨਲ ਜਿਹੜੇ Punjab ਤੋਂ ਜਾਂਦੇ ਸੀ, ਤੁਸੀਂ ਵੇਖੋ ਫਿਰ ਲਗਾਤਾਰ ਗਿਰਾਵਟ ਵਾਲੇ ਪਾਸੇ ਤੋਂ। ਔਰ ਜਿਹੜੀ ਖੇਤੀ ਨੀਤੀ ਆਈ ਸਾਡੀ ਗ੍ਰੀਨ, ਜਦੋਂ ਤੱਕ ਸਰਕਾਰ ਨੇ ਇੱਕ ਟਰੈਕਟਰ ਦੀ ਲੋੜ ਹੈ ਤੁਸੀਂ ਦੋ ਲੈ ਲਓ, ਕੋਈ ਪੁੱਛਦਾ ਨਹੀਂਗਾ ਵੀ ਤੁਹਾਨੂੰ ਕੀ ਤੇ ਇਹਦੀ ਰਿਟਰਨ ਕੀ ਕਰੋਗੇ। ਉਹਦੇ ਨਾਲ ਵੀ ਤੇ ਜਿਹੜਾ ਪਰਿਵਾਰਾਂ ਦਾ ਟੁੱਟਣਾ ਜਿਹੜਾ ਇਹ ਗ੍ਰੀਨ ਰੈਵੋਲੂਸ਼ਨ ਦੀ ਆਮਦਨ ਤੋਂ ਬਾਅਦ ਹੋਇਆ, ਸਾਡੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਸੋਚ ਜਿਹੜੀ ਉਹਨੇ ਹੋ ਗਈ ਕਿ ਮੈਂ ਜਿਹੜਾ ਹੈ ਉਹ ਸਾਂਝੇ ਪਰਿਵਾਰ ਦੇ ਵਿੱਚ ਜੋ ਮੇਰੀ ਆਮਦਨ ਆ, ਜੋ ਮੇਰੇ ਕੋਲ ਹੈਗਾ, ਉਹ ਸਾਂਝੇ ਪਰਿਵਾਰ ਦਾ ਨਹੀਂ, ਉਹ ਮੇਰਾ ਇਕੱਲੇ ਦਾ। ਤੇ ਉਸ ਇੰਡੀਵਿਜੂਅਲਿਜ਼ਮ ਨੇ ਵੀ ਜਿਹੜਾ Punjab ਦਾ ਬੜਾ ਨੁਕਸਾਨ ਕੀਤਾ। ਔਰ Punjab ਦੇ ਵਿੱਚ ਜਿਹੜੀ ਫਿਰ ਸਹਿਜੇ ਸਹਿਜੇ ਜਦੋਂ ਇਹ ਨਹੀਂ ਹੋਇਆ ਤੇ ਤੁਸੀਂ ਬੇਗਾਨਗੀ ਦੀ ਭਾਵਨਾ ਵੀ ਜਿਹੜੀ ਆ ਪੰਜਾਬੀਆਂ ਦੇ ਵਿੱਚ ਲਗਾਤਾਰ ਵੱਧਦੀ ਵੇਖੋਗੇ। ਔਰ ਫਿਰ ਜਿਹੜਾ ਚੁਰਾਸੀ ਦੇ ਜਿਹੜੇ ਦੌਰ ਦੀਆਂ ਗੱਲਾਂ ਹੋਈਆਂ ਨੇ, ਉਹਨਾਂ ਨੇ ਵੀ ਫਿਰ Punjab ਦਾ ਬਹੁਤ, ਔਰ ਖਾੜਕੂਵਾਦ ਦੀ ਨੀਤੀ ਦੇ ਵਿੱਚ ਫਿਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਉਸ ਪਾਸੇ ਵੀ ਅਟਰੈਕਟ ਹੋਏ। ਪਰ ਜਿੱਥੇ ਵੀ ਸੰਸਾਰ ਦੇ ਵਿੱਚ ਇਹ ਲਹਿਰਾਂ ਹੋਈਆਂ ਨੇ, ਉਹਨਾਂ ਦੇ ਹਮੇਸ਼ਾ ਜਿਹੜੇ ਪਿਛਲੇ ਕਾਰਨ ਆ ਉਹਨਾਂ ਦੇ ਵਿਸ਼ਲੇਸ਼ਣ ਹੁੰਦੇ ਨੇ ਕਿ ਜੇ ਖਾੜਕੂ ਲਹਿਰ ਵੀ Punjab ਦੇ ਵਿੱਚ ਆਈ ਤੇ ਕਿਉਂ ਆਈ, ਉਹਦੇ ਪਿੱਛੇ ਕੀ ਕਾਰਨ ਸੀ, ਔਰ ਇਹ ਕਿਸ ਖੇਤਰ ਦੇ ਵਿੱਚੋਂ ਲੋਕ ਉੱਠੇ ਸੀ, ਕਿਸ ਤਰ੍ਹਾਂ ਦੀ ਕੈਟਾਗਰੀ ਚੋਂ ਉੱਠੇ ਸੀ, ਅਮੀਰ ਘਰਾਂ ਦੇ ਉੱਠੇ ਸੀ ਜਾਂ ਕਿਸ ਤਰ੍ਹਾਂ ਦੇ ਆਏ ਸੀਗੇ, ਉਹ ਉਹਦੇ ਉੱਤੇ ਵੀ ਕੋਈ ਅਜੇ ਤੱਕ ਕੋਈ ਚਿੰਤਨ ਨਹੀਂ ਹੋਇਆ। ਔਰ ਉਹ ਜੇ ਕਿਤੇ ਇਹਨਾਂ ਤੇ ਵੀ ਚਿੰਤਨ ਹੋ ਜਾਂਦਾ ਤੇ Punjab ਪ੍ਰਤੀ ਹੋ ਸਕਦਾ ਕੋਈ ਪੋਜ਼ਿਟਿਵ ਪਾਲਿਸੀ ਬਣ ਜਾਂਦੀ, ਜਿਹੜੀ ਕਿ ਨਹੀਂ ਬਣੀ।